ਮੇਰੇ ਸਤਿਕਾਰਯੋਗ ਈਟੀਟੀ 2364 ਅਧਿਆਪਕ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਈਟੀਟੀ 2364 ਅਧਿਆਪਕ ਸਾਥੀਓ, ਜਿਵੇਂ ਕਿ ਆਪਣੇ ਪਿਛਲੇ ਦਿਨੀ ਜਿਹੜਾ ਆਪਣੇ ਵੱਲੋਂ ਪ੍ਰੋਟੈਸਟ ਹੈ ਜੋ ਗੰਭੀਰਪੁਰ ਵਿਖੇ ਲਗਾਇਆ ਗਿਆ ਸੀ, ਸੋ ਉਸ ਪ੍ਰੋਟੈਸਟ ਦੀ ਬਦੌਲਤ ਜਿਹੜੀ ਆਪਣੇ ਨੂੰ ਸਿੱਖਿਆ ਮੰਤਰੀ ਮਾਨਯੋਗ ਹਰਜੋਤ ਸਿੰਘ ਬੈਂਸ ਜੀ ਨਾਲ ਜਿਹੜੀ ਮੀਟਿੰਗ ਹੈ ਨਿਕਲ ਕੇ ਆਈ 28 ਸਤੰਬਰ ਦੀ। ਸੋ ਅੱਜ ਜਿਹੜੀ ਮੀਟਿੰਗ ਹੈ ਈਟੀਟੀ 2364 ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਜਿਹੜੀ ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਜਿਹੜੀ ਮੀਟਿੰਗ ਹੈ ਕੀਤੀ ਗਈ, ਜਿਸ ਦੇ ਵਿੱਚ ਈਟੀਟੀ 2364 ਦੀ ਸੈਕਿੰਡ ਲਿਸਟ ਨੂੰ ਜਿਹੜਾ ਜਲਦੀ ਜਾਰੀ ਕਰਵਾ ਕੇ ਜਲਦੀ ਸਕੂਲਾਂ ਦੇ ਵਿੱਚ ਜਿਹੜੀ ਭੇਜਣ ਦੀ ਗੱਲ ਆ ਜਿਹੜੀ ਉਹ ਸਾਥੀ ਜਿਹੜੀ ਕੀਤੀ ਗਈ, ਜਿਸ ਦੇ ਵਿੱਚ ਮੰਤਰੀ ਸਾਹਿਬ ਵੱਲੋਂ ਵੀ ਜਿਹੜਾ ਆਸ਼ਵਾਸਨ ਆ ਜਿਹੜਾ ਮਿਲਿਆ ਕਿ ਜਿਹੜਾ ਜਲਦੀ ਇਸ ਦੇ ਉੱਤੇ ਜਿਹੜਾ ਵਰਕ ਆ ਉਹ ਤੁਹਾਡਾ ਹੁੰਦਾ ਨਜ਼ਰ ਆਊਗਾ। ਸੋ ਮੰਤਰੀ ਸਾਹਿਬ ਨਾਲ ਜਿਹੜੇ ਦੀਵਾਲੀ ਦੇ ਤੋਹਫੇ ਦੇ ਤੌਰ ਤੇ ਜਿਹੜੀ ਗੱਲ ਕੀਤੀ ਗਈ, ਸੋ ਉਮੀਦ ਕਰਦੇ ਹਾਂ ਦੀਵਾਲੀ ਦੇ ਤੋਹਫੇ ਦੇ ਵਿੱਚ ਜਿਹੜੇ ਸਾਨੂੰ ਗਿਫਟ ਆ ਜਿਹੜਾ ਉਹ ਜ਼ਰੂਰ ਮਿਲੂਗਾ। ਔਰ ਨਾਲ ਦੀ ਨਾਲ ਜਿਹੜੀ ਨਾਲ ਈਟੀਟੀ 2364 ਡੀ ਰਿਜ਼ਰਵ ਪੋਸਟਾਂ ਦੀ ਜਿਹੜੀ ਗੱਲ ਆ ਮੰਤਰੀ ਸਾਹਿਬ ਲਵੇ ਰੱਖੀ ਗਈ, ਸੋ ਉਸ ਦੇ ਉੱਤੇ ਵੀ ਉਹਨਾਂ ਨੇ ਜਿਹੜਾ ਮਸਲੇ ਨੂੰ ਗੌਰ ਨਾਲ ਸੁਣਿਆ, ਸੋ ਭਰੋਸਾ ਦਿੱਤਾ ਕਿ ਜਿਹੜਾ ਵਰਕ ਆ ਇਸ ਦੇ ਉੱਤੇ ਵੀ ਜਿਹੜਾ ਜਲਦੀ ਜਿਹੜਾ ਸ਼ੁਰੂ ਕਰਵਾਇਆ ਜਾਵੇਗਾ। ਤਾਂ ਸਾਥੀਓ, ਔਰ ਜਿਹੜੀ ਫਾਈਲ ਸੀ ਉਹ ਜਿਹੜੀ ਸਿੱਖਿਆ ਸਕੱਤਰ ਸਾਹਿਬ ਤੱਕ ਆ ਜਿਹੜੀ ਉਹ ਮਾਰਕ ਕੀਤੀ ਗਈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਭਰਤੀ ਸੰਬੰਧੀ ਜਿਹੜਾ ਬਹੁਤ ਜ਼ਿਆਦਾ ਕੁਝ ਜਿਹੜਾ ਸਾਥੀਓ ਜਿਹੜਾ ਦੇਖਣ ਨੂੰ ਕਿਤੇ ਨਾ ਕਿਤੇ ਮਿਲੂਗਾ, ਕਿਉਂਕਿ ਆਪਾਂ ਕਹਿੰਦੇ ਵੀ ਆਪਾਂ ਗਰਮ ਚੱਲੀਏ ਤਾਂ ਕੁਝ ਚੀਜ਼ਾਂ ਦੇ ਉੱਤੇ ਗਰਮ ਵੀ ਹੋਇਆ ਜਾਂਦਾ ਹੁੰਦਾ, ਹਰ ਸਮੇਂ ਜਿਹੜਾ ਠੰਡਾ ਵੀ ਨਹੀਂ ਰਹਿ ਜਾਂਦਾ ਹੁੰਦਾ। ਤਾਂ ਲਗਾਤਾਰ ਜਿਹੜੀ ਭਰਤੀ ਦੀ ਸਿਚੁਏਸ਼ਨ ਦੇ ਅਕੋਰਡਿੰਗ ਜਿਹੜਾ ਵਰਕ ਆ ਭਰਤੀ ਲਈ ਜਥੇਬੰਦੀ ਵੱਲੋਂ ਜਿਹੜਾ ਕੀਤਾ ਜਾ ਰਿਹਾ। ਸੋ ਜਿੱਥੇ ਕਿਤੇ ਵੀ ਸਾਨੂੰ ਲੱਗਿਆ ਕਿ ਜਿਹੜੀ ਸਰਕਾਰ ਆ ਸਹੀ ਤਰੀਕੇ ਨਾਲ ਜਿਹੜਾ ਆਪਣੇ ਕੀਤੇ ਵਾਅਦੇ ਦੇ ਅਨੁਸਾਰ ਜਿਹੜੀ ਸਾਡੀ ਲਿਸਟ ਨੂੰ ਜੁਆਇਨ ਨਹੀਂ ਕਰਵਾ ਰਹੀ, ਤਾਂ ਜਿਹੜਾ ਇਸ ਸੰਘਰਸ਼ ਨੂੰ ਜਿਹੜਾ ਹੋਰ ਵੀ ਜਿਹੜਾ ਤੇਜ਼ ਆ ਉਹ ਕੀਤਾ ਜਾਊਗਾ। ਸੋ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਕਿਤੇ ਵੀ ਤੁਹਾਨੂੰ ਸੰਘਰਸ਼ ਦੀ ਜਿਹੜੀ ਕਾਲ ਹੈ ਆਪਾਂ ਨੂੰ ਦਿੱਤੀ ਜਾਂਦੀ ਹੈ ਤਾਂ ਵੱਡੇ ਇਕੱਠ ਦੇ ਰੂਪ ਦੇ ਵਿੱਚ ਉਸ ਕਾਲ ਦਾ ਜਿਹੜਾ ਹਿੱਸਾ ਬਣੀਏ, ਕਿਉਂਕਿ ਵੱਧ ਤੋਂ ਵੱਧ ਮਹੀਨੇ ਦੇ ਵਿੱਚ ਦੋ ਤਿੰਨ ਕਾਲ ਆ ਜਿਹੜੀਆਂ ਹੁਣ ਜਿਹੜੀ ਸਿਚੁਏਸ਼ਨ ਆ ਜਿਹੜੀ ਬਣੀ ਹੋਈ ਆ, ਜਾਂ ਜ਼ਿਆਦਾ ਜਿੰਨਾ ਸਮਾਂ ਵੀ ਚਲੋ ਕਾਲ ਆਉਂਦੀ ਹੈ ਤੁਹਾਨੂੰ ਜਥੇਬੰਦੀ ਵੱਲੋਂ ਸੰਘਰਸ਼ ਦੇ ਲਈ, ਤਾਂ ਆਪਾਂ ਉਹ ਸਮਾਂ ਜਿਹੜਾ ਕੱਢੀਏ, ਕਿਉਂਕਿ ਇਸ ਸਮੇਂ ਜਿਹੜਾ ਮੂਵਮੈਂਟ ਹੈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਲਗਾਤਾਰ ਜਿਹੜੀ ਭਰਤੀ ਦੀ ਪੈਰਵਾਈ ਹੈ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਆ। ਔਰ ਨਾਲ ਦੀ ਨਾਲ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਗਰੁੱਪਾਂ ਦੇ ਵਿੱਚ ਜਿਹੜਾ ਮਾਹੌਲ ਬੜਾ ਜਿਹੜਾ ਤਣਾਅਪੂਰਨ ਜਿਹੜਾ ਬਣਾਇਆ ਹੋਇਆ ਹੁੰਦਾ, ਕਿ ਜਿਹੜੀ ਮੀਟਿੰਗ ਹੈ ਇਹ ਨਹੀਂ ਹੋਣੀ, ਲਿਖਤੀ ਰੂਪ ਦੇ ਵਿੱਚ ਹੋਈਆਂ ਮੀਟਿੰਗਾਂ ਨਹੀਂ ਹੁੰਦੀਆਂ, ਤਾਂ ਇਹ ਮੀਟਿੰਗ ਕਿੱਦਾਂ ਹੋ ਜੂ? ਤਾਂ ਸਾਥੀਓ, ਜਿਹੜਾ ਜਦੋਂ ਆਪਣੇ ਕੋਲੇ ਸੰਘਰਸ਼ ਕਰਨ ਦੇ ਲਈ ਜਾਇਆ ਜਾਂਦਾ ਤਾਂ ਉੱਥੋਂ ਕੇਡਰ ਤੋਂ ਜਿਹੜਾ ਸਮਾਂ ਨਹੀਂ ਕੱਢਦਾ ਤੇ ਗਿਣਤੀ ਸੀਮਿਤ ਹੁੰਦੀ ਆ, ਪਰ ਫਿਰ ਵੀ ਅਸੀਂ ਸੰਘਰਸ਼ ਕਰਕੇ ਉੱਥੇ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰਕੇ ਜਿਹੜੀ ਮੀਟਿੰਗ ਆ ਉੱਥੋਂ ਕੱਢੀ ਔਰ ਅੱਜ ਉਹ ਮੀਟਿੰਗ ਆ ਜਿਹੜੀ ਬਹੁਤ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਆ ਉਹ ਹੋਈ ਆ। ਤਾਂ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਏਕਾ ਬਣਾ ਕੇ ਰੱਖੋ। ਜਿੱਥੇ ਕਿਤੇ ਵੀ ਤੁਹਾਨੂੰ ਸੰਘਰਸ਼ ਦੀ ਕਾਲ ਆ ਜਿਹੜੀ ਦਿੱਤੀ ਜਾਵੇਗੀ ਤਾਂ ਉਸ ਕਾਲ ਦਾ ਹਿੱਸਾ ਜਿਹੜੇ ਸਾਥੀ ਹੈ ਜਿਹੜੇ ਜ਼ਰੂਰ ਬਣਨ, ਕਿਉਂਕਿ ਇਹ ਉਹ ਜਥੇਬੰਦੀ ਹੈ ਜਿਹੜੀ ਲਗਾਤਾਰ ਇਸ ਭਰਤੀ ਦੀ ਪੈਰਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਕਰਦੀ ਆ ਰਹੀ ਆ। ਇਸ ਸਮੇਂ ਮਸਲਾ ਜਿਹੜਾ ਸਾਡੀ 2364 ਦੀ ਸੈਕਿੰਡ ਲਿਸਟ ਜਿਹੜੀ ਜਲਦੀ ਜਾਰੀ ਕਰਵਾ ਕੇ ਉਸ ਨੂੰ ਜਿਹੜਾ ਜੁਆਇਨ ਕਰਵਾਉਣਾ ਔਰ ਜੋ ਪੋਸਟਾਂ ਡੀਜ਼ਰ ਦਾ ਜਿਹੜਾ ਵਰਕ ਆ ਉਹ ਵੀ ਜਿਹੜਾ ਜਲਦੀ ਜਿਹੜਾ ਚਾਲੂ ਕਰਵਾਉਣਾ। ਸੋ ਸਾਥੀਓ, ਉਮੀਦ ਕਰਦੇ ਹਾਂ ਜਿੱਥੇ ਕਿਤੇ ਵੀ ਤੁਹਾਡੇ ਸਾਥ ਦੀ ਜ਼ਰੂਰਤ ਹੋਏਗੀ ਤਾਂ ਤੁਹਾਨੂੰ ਲਾਈਵ ਦੇ ਮਾਧਿਅਮ ਰਾਹੀਂ, ਆਡੀਓ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਿਆ ਜਾਵੇਗਾ। ਜੇ ਅਗਰ ਸਰਕਾਰ ਆਪਣੇ ਇਹਨਾਂ ਪੂਰਨੇ ਦੇ ਉੱਤੇ ਪੂਰੀ ਨਹੀਂ ਉਤਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਆ ਵਿੱਢਿਆ ਜਾਊਗਾ। ਸੋ ਉਮੀਦ ਕਰਦੇ ਹਾਂ ਤੁਸੀਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਜ਼ਰੂਰ ਆ ਕੇ ਪਹੁੰਚੋਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।